ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਫੇਰ ਆ ਗਏ ਤੁਹਾਡੇ ਚਰਨਾਂ ਦੇ ਵਿੱਚ ਹਾਜ਼ਰ ਹੋ ਗਏ ਦੁਬਾਰਾ। ਸੋ ਬੇਨਤੀ ਇੱਕ ਤੁਹਾਨੂੰ ਹੋਰ ਕਰਨੀ ਆ, ਜਿੰਨੀਆਂ ਵੀ ਸੰਗਤਾਂ ਅਨੰਦਪੁਰਸਾਹਿਬ, ਚਮਕੌਰਸਾਹਿਬ, ਮਾਛੀਵਾੜਾ ਸਾਹਿਬ ਤੇ ਫਤਿਹਗੜ੍ਹ ਸਾਹਿਬ ਸਰਹੰਦ ਵਿਖੇ ਆ ਰਹੀਆਂ ਨੇ ਤੇ ਆਉਣਗੀਆਂ, ਉਹਨਾਂ ਨੂੰ ਇੱਕ ਹੱਥ ਜੋੜ ਕੇ ਖਾਸ ਬੇਨਤੀ ਆ, ਖਾਸ ਕਰਕੇ ਯੂਥ ਨੂੰ, ਮੇਰੇ ਵੀਰਾਂ ਨੂੰ, ਟਰੈਕਟਰਾਂ ਵਾਲਿਆਂ ਨੂੰ, ਬਾਈ ਬਣ ਕੇ ਟਰੈਕਟਰ ਨਾ ਤੁਸੀਂ ਹੌਲੀ ਜ਼ਰੂਰ ਚਲਾ ਲਿਓ, ਓਵਰਕੱਟ ਨਾ ਕਰਿਓ ਯਾਰ। ਤੁਸੀਂ ਰੇਸਾਂ ਇੰਨੀਆਂ ਦਿੰਦੇ ਹੋ ਨਾ ਟਰੈਕਟਰਾਂ ਦੀਆਂ, ਕਿਉਂਕਿ ਹੁਣ ਤੱਕ ਅਸੀਂ ਦੇਖਦੇ ਹੀ ਆ ਰਹੇ ਹਾਂ, ਆਪਾਂ ਸਾਰੇ ਹੀ ਦੇਖਦੇ ਆ ਰਹੇ ਹਾਂ ਵੀ ਇਹ ਹੁੱਲੜਬਾਜ਼ੀ ਤੋਂ ਬਚੋ ਆਪਾਂ, ਕਿਉਂਕਿ ਆਪਾਂ ਇਹ ਰੇਸਾਂ ਲਾਉਂਦੇ ਹਾਂ, ਰੇਸਾਂ ਲਾਉਣ ਨੂੰ ਦੱਸ ਤੇ ਕਿਹੜੇ ਆਪਾਂ ਖੁਸ਼ੀ ਦੇ ਮਾਹੌਲ 'ਚ ਜਾ ਰਹੇ ਹਾਂ। ਪਹਿਲਾਂ ਤਾਂ ਤੁਸੀਂ ਆਪਣੇ ਦਿਮਾਗ 'ਚ ਇਹ ਗੱਲ ਰੱਖੇ ਵੀ ਆਪਾਂ ਉੱਥੇ ਖੁਸ਼ੀਆਂ ਮਨਾਉਣ ਨਹੀਂ ਜਾ ਰਹੇ, ਆਪਾਂ ਉੱਥੇ ਗਮੀ 'ਚ ਜਾ ਰਹੇ ਹਾਂ। ਟਰੈਕਟਰਾਂ ਵਾਲੇ ਵੀਰੋ, ਤੁਸੀਂ ਡਬਲ ਟਰਾਲੀਆਂ ਜੋੜਦੇ ਹਾਂ ਆਪਾਂ, ਹੁਣ ਡਬਲ ਟਰਾਲੀਆਂ ਜੋੜ ਕੇ ਤੁਸੀਂ 60-70 ਦੀ ਸਪੀਡ 'ਤੇ ਜਾਂਦੇ ਹੋ, ਮੂਹਰੋਂ ਕੋਈ ਗੱਡੀ ਆ ਜਾਵੇ ਜਾਂ ਲੰਗਰ ਲੱਗੇ ਹੋਣਗੇ ਰੋਡ 'ਤੇ, ਸੜਕਾਂ 'ਤੇ, ਉਹ ਤੁਹਾਨੂੰ ਹੱਥ ਮਾਰ ਦੇਣ, ਤੁਸੀਂ ਉਹਨਾਂ ਨੂੰ ਓਵਰਕੱਟ ਕਰੋਗੇ, ਤੇਜ਼ ਭਜਾ ਕੇ ਲੰਘਾਓਗੇ, ਕਈ ਵਾਰੀ ਕੋਈ ਦੁਰਘਟਨਾ ਵਾਪਰ ਜਾਂਦੀ ਹੈ, ਪਹਿਲਾਂ ਵਾਪਰੀਆਂ ਹੀ ਬਹੁਤ ਨੇ। ਸੋ ਇਹੋ ਜਿਹੀ ਹੁੱਲੜਬਾਜ਼ੀ ਤੋਂ ਨਾ ਜ਼ਰੂਰ ਗੁਰੇਜ਼ ਕਰਿਓ ਤੇ ਐਨ ਵਧੀਆ ਤਰੀਕੇ ਨਾਲ ਜਾਓ, ਮੱਥਾ ਟੇਕੋ, ਸਾਹਿਬਜ਼ਾਦਿਆਂ ਨੂੰ ਧਿਆ ਕੇ ਤੁਰੋ। ਪਹਿਲਾਂ ਹੀ ਘਰਾਂ ਤੋਂ ਸਾਹਿਬਜ਼ਾਦਿਆਂ ਨੂੰ ਧਿਆਓ ਤੁਸੀਂ, ਤੁਹਾਡੀਆਂ ਅੱਖਾਂ ਦੇ ਮੂਹਰੇ ਉਹਨਾਂ ਦੀ ਤਸਵੀਰ ਹਰ ਵਕਤ ਰਹੂਗੀ ਤੇ ਉਹਨਾਂ ਦਾ ਨਾਮ ਚਿੱਤ ਦੇ ਵਿੱਚ ਧਿਆਉਂਦੇ ਜਾਓ। ਟਰੈਕਟਰਾਂ ਉੱਤੇ ਨਾ ਵੱਡੇ ਵੱਡੇ ਸਪੀਕਰ ਤਾਂ ਚਲੋ ਲੱਗੇ ਹੋਏ ਨੇ ਸਾਰਿਆਂ ਦੇ, ਸਾਰਿਆਂ ਨੂੰ ਪਤਾ ਲੱਗੇ ਹੋਏ ਨੇ, ਕੋਈ ਗੱਲ ਨਹੀਂ, ਉਹ ਤੁਸੀਂ ਚਲਾ ਵੀ ਲਓ, ਕੋਈ ਗੱਲ ਨਹੀਂ ਹੈਗੀ, ਪਰ ਆਵਾਜ਼ ਹੌਲੀ ਕਰਿਓ ਉਹਦੀ। ਇਹ ਨਾ ਹੋਵੇ ਵੀ ਆਪਾਂ ਹੁੱਲੜਬਾਜ਼ੀਆਂ ਦੇ ਕਰਕੇ ਫਿਰ ਆਪਾਂ ਬਦਨਾਮ ਹੋ ਜਾਂਦੇ ਹਾਂ ਯਾਰ ਸਾਰੇ ਆਪਾਂ ਪੰਜਾਬੀ, ਵੀ ਦੇਖੋ ਜੀ ਟਰੈਕਟਰਾਂ 'ਤੇ ਇਹ ਕਿਵੇਂ ਹੁੱਲੜਬਾਜ਼ੀ ਕਰਦੇ ਨੇ, ਉੱਚੀ ਆਵਾਜ਼ 'ਚ ਡੈਕ ਚਲਾ ਕੇ ਲਿਜਾ ਰਹੇ ਨੇ। ਕਈ ਬੰਦੇ ਮੁੰਡੇ ਧਾਰਮਿਕ ਗਾਣੇ ਤਾਂ ਚਲੋ ਚਲਾਉਣੇ ਨੇ, ਕਈ ਦੂਸਰੇ ਗਾਣੇ ਵੀ ਚਲਾ ਕੇ ਲੈ ਜਾਂਦੇ ਨੇ ਵੀ ਸਾਨੂੰ ਕਿਹੜਾ ਕਿਸੇ ਨੇ ਰੋਕਣਾ। ਰੋਕਣਾ ਤੁਹਾਨੂੰ ਕਿਸੇ ਨੇ ਨਹੀਂ ਹੈਗਾ, ਕੋਈ ਰੋਕ ਨਹੀਂ ਸਕਦਾ, ਕੋਈ ਮਾਈ ਦਾ ਲਾਲ ਤੁਹਾਨੂੰ ਜੰਮਿਆ ਨਹੀਂ ਰੋਕਣ ਵਾਲਾ, ਹੈ ਨਾ? ਆਪਣੇ ਆਪ ਸੋਚਿਓ ਤੁਸੀਂ ਮੈਂ ਕੀ ਗੱਲ ਕਹਿ ਰਿਹਾ, ਕਿਉਂਕਿ ਤੁਹਾਨੂੰ ਕੋਈ ਜੰਮਿਆ ਹੀ ਨਹੀਂ ਰੋਕਣ ਵਾਲਾ ਭਾਈ। ਪਰ ਉਹ ਪਰਮਾਤਮਾ ਤਾਂ ਹੈਗਾ ਨਾ, ਜੇ ਉਹਨੂੰ ਧਿਆ ਕੇ ਜਾਓਗੇ, ਧਾਰਮਿਕ ਗਾਣੇ ਚਲਾ ਲਓ, ਪਰ ਹੁੱਲੜਬਾਜ਼ੀ ਨਾ ਕਰਿਓ ਯਾਰ। ਬਸ ਹੱਥ ਜੋੜ ਕੇ ਬੇਨਤੀ ਆ, ਰੁਮਾਲਾਂ ਰਮੂਲਾਂ ਨੂੰ ਛੱਡ ਦਿਓ ਖਹਿੜੇ ਰੁਮਾਲਾਂ ਦੇ, ਪਰਨੇ ਬੰਨਿਓ, ਪੱਗਾਂ ਦਸਤਾਰਾਂ ਬੰਨਿਓ। ਤੇ ਜੇ ਨਾ ਤੁਸੀਂ, ਹਾਂ ਇੱਕ ਗੱਲ ਮੇਰੀ ਹੁਣੇ ਹੀ ਸੁਣ ਲਓ, ਬੇਨਤੀ ਆ, ਫਤਿਹਗੜ੍ਹ ਸਾਹਿਬ ਲੰਗਰ ਲੱਗੂਗਾ ਦਸਤਾਰਾਂ ਦਾ, ਤੁਸੀਂ ਉੱਥੇ ਦਸਤਾਰਾਂ ਉੱਥੇ ਸਜਾਇਓ, ਤੁਹਾਨੂੰ ਦਸਤਾਰਾਂ ਮਿਲਣਗੀਆਂ ਵੀ, ਪਰ ਉਹ ਦਸਤਾਰਾਂ ਇਹ ਨਾ ਹੋਵੇ ਵੀ ਉੱਥੇ ਤੁਸੀਂ ਦਸਤਾਰਾਂ ਲੈ ਕੇ ਦੁਬਾਰਾ ਫੇਰ ਰੱਖ ਲਓ ਪੇਟੀਆਂ ਦੇ ਵਿੱਚ। ਜੇ ਇੱਕ ਵਾਰੀ ਦਸਤਾਰ ਉੱਥੇ ਜਾ ਕੇ ਬੰਨ੍ਹ ਲਈ ਨਾ, ਫਿਰ ਦਸਤਾਰ ਮਿੱਤਰੋ ਬੰਨ੍ਹ ਕੇ ਰੱਖਿਓ, ਇਹ ਨਾ ਹੋਵੇ ਵੀ ਘਰੇ ਆ ਕੇ ਪੇਟੀ 'ਚ ਧਰਤੀ।
ਬਸ ਬੇਨਤੀ ਇਹੀ ਆ ਵੀ ਟਰੈਕਟਰ ਵਾਲੇ ਵੀਰੋ, ਹੁੱਲੜਬਾਜ਼ੀਆਂ ਤੋਂ ਬਚਿਓ। ਬਸ ਪਤਾ ਲੱਗੇ ਵੀ ਤੁਸੀਂ ਗਏ ਵੇ ਹੋ, ਐਨ ਦਸਤਾਰਾਂ ਸਜੀਆਂ ਹੋਣ, ਪਤਾ ਲੱਗੇ ਵੀ ਸਿੰਘ ਆਏ ਹੋਏ ਨੇ, ਸਰਦਾਰ ਆਏ ਹੋਏ ਨੇ। ਕੋਸ਼ਿਸ਼ ਕਰਿਓ, ਜਿਹਦਾ ਮਨ ਮੰਨਦਾ ਹੋਇਆ ਅੰਮ੍ਰਿਤ ਵੀ ਛਕਿਓ ਭਾਈ, ਜ਼ਰੂਰ ਗੁਰੂ ਵਾਲੇ ਬਣ ਜਿਓ। ਬਾਕੀ ਪ੍ਰਮਾਤਮਾ ਦੀ ਜਦੋਂ ਸਾਹਿਬਜ਼ਾਦਿਆਂ ਦੀ ਤਾਂ ਮਿਹਰ ਹੋਣੀ ਆ ਨਾ, ਉਹ ਸਭ ਕੁਝ ਸੁਧਰ ਜਾਣਾ ਆਪਣਾ। ਤੇ ਇਹੋ ਜਿਹੀਆਂ ਗੱਲਾਂ ਆਪਾਂ ਤੁਹਾਨੂੰ ਕਹਿ ਰਹੇ ਹਾਂ, ਗੁੱਸਾ ਨਾ ਕਰਿਓ, ਆਪਾਂ ਵੀ ਤੁਹਾਡੇ ਵਰਗੇ ਹੀ ਆ। ਬਸ ਜਦੋਂ ਹੁਣ ਤੁਹਾਨੂੰ ਇਹੀ ਬੇਨਤੀ ਕਰ ਰਿਹਾ ਵੀ ਤੁਸੀਂ ਹੁਣ ਹੁੱਲੜਬਾਜ਼ੀਆਂ ਤੋਂ ਪਾਸਾ ਵੱਟ ਕੇ ਆਪਾਂ ਥੋੜ੍ਹਾ ਜਿਹਾ ਧਾਰਮਿਕ ਰੰਗਤ ਵੱਲ ਆਈਏ, ਕਿਉਂਕਿ ਸਮੇਂ ਦੇ ਨਾਲ ਬਦਲੋ। ਸਮਾਂ ਸ਼ਹੀਦੀਆਂ ਦਾ ਚੱਲ ਰਿਹਾ, ਸ਼ਹੀਦੀ ਦਿਹਾੜੇ ਨੇ, ਤਾਂ ਆਪਾਂ ਸ਼ਹੀਦੀ ਦਿਹਾੜਿਆਂ ਨੂੰ ਆਪਾਂ ਕਹਿ ਦਈਏ ਵੀ ਮਨਾਉਣਾ ਜੇ, ਤਾਂ ਆਪਾਂ ਹੁੱਲੜਬਾਜ਼ੀਆਂ ਕਰਕੇ ਨਹੀਂ ਮਨਾ ਸਕਦੇ। ਮਨਾਂ ਦੇ ਵਿੱਚ ਦਰਦ ਭਰੋ। ਦਰਦ ਕਿਵੇਂ ਭਰਿਆ ਜਾਊਗਾ? ਜੇ ਆਪਾਂ ਉਹਨਾਂ ਦੀ ਸ਼ਹਾਦਤ ਬਾਰੇ ਜਾਣੂ ਹੋਵਾਂਗੇ, ਉਹਨਾਂ ਦੀ ਸ਼ਹਾਦਤ ਨੂੰ ਆਪਾਂ ਪ੍ਰਣਾਮ ਕਰਾਂਗੇ ਸੱਚੇ ਦਿਲੋਂ, ਤਾਂ ਤੁਸੀਂ ਡੈਕ ਚਲਾਉਣ ਦੀ ਗੱਲ ਤਾਂ ਦੂਰ, ਤੁਸੀਂ ਕਿਸੇ ਨਾਲ ਜਾਂਦੇ ਹੋਏ ਗੱਲ ਨਹੀਂ ਕਰੋਗੇ, ਜੇ ਤੁਹਾਡੇ ਮਨ ਦੇ ਵਿੱਚ ਨਾ ਸ਼ਹੀਦੀਆਂ ਦੀਆਂ ਗੱਲਾਂ ਆਉਣਗੀਆਂ, ਸ਼ਹੀਦਾਂ ਦੀਆਂ ਗੱਲਾਂ ਆਉਣਗੀਆਂ। ਸੋ ਜ਼ਿਆਦਾ ਬੋਲ ਗਏ ਹੋਵੇ ਭਾਈ, ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।